ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਈ ਵੱਛੀਆਂ ਨੇ ਤੇ ਦੋ ਕੱਟੀਆਂ ਨੇ। ਇੱਕ ਬਾਈ ਕੋਲੇ ਵੈੜ ਜਿਹੜੀ ਆਉਂਦੀ ਆ ਬਾਈ ਐਰਸ਼ਾਇਰ ਆ, ਗੱਬਣ ਵੱਛੀ ਹੈਗੀ, ਉਹ ਵੀ ਆਉਣ ਵਾਲੀ ਆ। ਓਨਾ ਚਿਰ ਆਪਾਂ ਇਹਨਾਂ ਦੀ ਵੀਡੀਓ ਕਵਰ ਕਰਦੇ ਆ, ਉਹ ਵੀ ਦਿਖਾਵਾਂਗੇ ਬਾਈ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਅਸੀਂ ਵੀਰੇ।
ਹੋਰ ਠੀਕ ਹੋ? ਵਧੀਆ।
ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ,
ਨਾਮ ਅਮਨਦੀਪ ਜੀ, ਪਿੰਡ ਮੀਨੀਆ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਲੁਧਿਆਣਾ ਸਾਹਿਬ ਦੇ ਨੇੜੇ ਦੇ ਪਿੰਡ ਬੌਡੇ, ਨੰਗਲ, ਹਿੰਮਤਪੁਰਾ, ਜਿਵੇਂ ਬੱਧਨੀ ਕਲਾਂ ਇੱਧਰ ਹੋਈ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਉਨਤਾਲੀ ਛੇ ਸੌ ਦੋ ਜੀ।
ਠੀਕ ਆ ਬਾਈ। ਆਪਣੇ ਆਪਣੇ ਪੰਜ ਨਗ ਅੱਜ ਬਾਈ?
ਹਾਂਜੀ, ਪੰਜ ਨਗ ਆ ਜੀ ਆਪਣੇ।
ਦੋ ਵੱਛੀਆਂ, ਦੋ ਕੱਟੀਆਂ, ਇੱਕ ਐਰਸ਼ਾਇਰ ਵੱਛੀ ਆਈ ਜਾਂਦੀ ਹੈਗੀ, ਨੇੜੇ ਆ ਜਾਂਦੀ, ਨੇੜੇ ਆਉਂਦੀ ਆ, ਚਾਰ ਕਿਲੋਮੀਟਰ ਤੇ ਰਹਿ ਗਈ ਹਨਾ।
ਇੱਕ ਬੱਚੀ ਹਾਂਜੀ ਐ ਸਿਰ ਦੀ ਛੇ ਮਹੀਨੇ ਦੀ ਗੱਭਣ, ਬਹੁਤ ਚੰਗੀ ਬੱਚੀ। ਹਾਂਜੀ।
ਤਾਂ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਕਿੰਨੀ ਕੁ ਉਮਰ ਹੈ ਜੀ?
ਇਹਦੀ ਉਮਰ ਵੀਰੇ ਡਾਕਟਰ ਸੱਤਾਂ ਅੱਠਾਂ ਮਹੀਨੇ ਦਾ ਬੱਚਾ ਇਹ।
ਠੀਕ ਆ।
ਬਹੁਤ ਚੰਗੀ ਬੱਚੀ ਆ।
ਹੂੰ
ਮਾਂ ਥੱਲੇ ਹੈਗਾ ਜੀ ਪੱਚੀ ਛੱਬੀ ਕਿਲੋ, ਕਿਉਂ ਆਪਾਂ ਫਾਰਮ ਚ ਲਈਏ ਬੈੜ ਬੱਚੀ।
ਠੀਕ ਆ। ਹੂੰ ਥਣ ਚੰਗਾ ਨਾ, ਖੋਲਿਓ ਬਈ, ਤੋਰਿਓ ਮਾੜੀ ਜੀ।
ਆ ਦੇਖੋ ਬੱਚੀ ਦੀ ਝੋਲੀ ਝੋਲੀ ਬਹੁਤ ਚੰਗੀ ਆ। ਹਾਂਜੀ,
ਕੱਦ ਠੀਕ ਆ ਉਮਰ ਦੇ ਹਿਸਾਬ ਨਾਲ ਬਈ, ਥਣ ਝੋਲੀ ਚੰਗੀ ਆ, ਪ੍ਰਿੰਟ ਪ੍ਰਿੰਟ ਚੰਗਾ, ਚਾਰੂ ਬਹੁਤ ਆ।
ਬਾਕੀ ਸੋਹਣੀ ਸੁਨੱਖੀ ਬਹੁਤ ਆ, ਆਏ ਨਹੀਂ ਹੋਊਗਾ।
ਹੂੰ ਹੂੰ
ਬਾਕੀ ਮੁੱਲ ਵੀ ਆਪਣੇ ਜਾਇਜ਼ ਹੀ ਹੋਣਗੇ ਕਿਉਂ।
ਠੀਕ ਆ, ਸਹੀ ਗੱਲ।
ਹਾਂਜੀ,
ਕੀ ਮੁੱਲ ਇਹਦਾ ਬਈ?
ਮੁੱਲ ਇਹਦਾ ਵੀਰੇ ਡਾਕਟਰ ਬਿਆਲੀ ਸੌ ਰੁਪਈਆ, ਮੌਕੇ ਤੇ ਮਾਨਤਾਨ ਕਰ ਦਾਂਗੇ ਬੱਚੀ ਦਾ।
ਮਾਨਤਾਨ ਹੋ ਜੂ। ਠੀਕ ਆ, ਬਿਆਲੀ ਸੌ ਰੁਪਿਆ ਮੁੱਲ।
ਬੱਚੀ ਦੇਖ ਲੈ, ਮੂੰਹ ਮੱਥਾ ਫੇਸ ਕੁਆਲਿਟੀ ਦੇਖ ਕਿੰਨੀ ਸੋਹਣੀ ਆ ਬੱਚੀ, ਆਏ ਨਹੀਂ ਹੋਊਗਾ।
ਹੂੰ ਸਹੀ ਗੱਲ ਆ।
ਬੱਚਾ ਇੰਨਾ ਚੰਗਾ ਦੇਖ ਲਓ।
ਬਿਆਲੀ ਸੌ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਂ ਦਾ ਤਾਂ ਚੌਵੀ ਪੱਚੀ ਕਿਲੋ ਖੁੱਲਾ ਸੀ ਬਈ, ਉਹਨਾਂ ਨੇ ਦੱਸਿਆ ਵੀਹ ਕਿਲੋ ਤਾਂ ਆਮ ਹੀ ਹੁੰਦਾ ਕਿਉਂ ਨਾਰਮਲੀ ਬੱਚੀ ਨੇ ਦੇ ਦੇਣਾ।
ਹੂੰ
ਬਹੁਤ ਟੌਪ ਦੀ ਬੱਚੀ ਆ, ਦੇਖ ਲਓ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਛਾਂਗ ਨਹੀਂ ਵੀਰੇ।
ਸਹੀ ਗੱਲ ਆ। ਅੱਗੇ ਵੀਰੇ ਦੋ ਨੰਬਰ, ਝੋਲੀ ਦਿਖਾ ਪਹਿਲਾਂ ਤਾਂ ਜੀ ਬਾਈ। ਕਮ ਮੈਂ ਕਹਿੰਦਾ
ਇਹਦੀ ਬੱਚੀ ਦੀ ਵੀਰੇ, ਇਹਦੀ ਮਾਂ ਥੱਲੇ ਵੀਹ ਬਾਈ ਕਿਲੋ ਦੁੱਧ ਖੁੱਲਾ ਜੀ, ਪਲੂਣ ਸੂਈ ਵੀ ਆ। ਦੇਖ ਲਓ ਬੱਚੀ ਦੇ ਥਣ ਦੇਖ ਲਓ, ਸੱਤਾਂ ਮਹੀਨੇ ਦਾ ਬੱਚਾ ਦੇਖ ਲਓ ਕੀ।
ਕਿਆ ਬਾਤ ਹੈ ਯਾਰ। ਠੀਕ ਆ।
ਹਾਂਜੀ, ਇਹਨੇ ਇੰਨੀ ਸ਼ਰਤੀ ਰਾਜ ਦਾ ਨਾ, ਇਹਨੇ ਪਲੂਣ ਨਹੀਂ ਵੀਹ ਕਿਲੋ ਦੇਣਾ ਬੱਚੀ ਨੇ, ਹੋਰ ਨਹੀਂ।
ਹੂੰ ਖੋਲਿਓ ਬਾਈ, ਤੋਰਿਓ। ਅੱਛਾ ਅੱਛਾ, ਠੀਕ ਆ।
ਹਾਂ, ਪਲੂਣ ਨਹੀਂ, ਬਰੀਡ ਬਹੁਤ ਟੌਪ ਦੀ ਆ ਬੱਚੀ ਨਾ ਕੋਈ।
ਝੋਲੀ ਕਮਾਲ ਆ ਹਨਾ, ਬਰੀਡ ਬਹੁਤ ਚੰਗੀ ਆ, ਫੇਸ ਬੜਾ ਪਿਆਰਾ ਕਰਮ ਵਾਲੀ ਦਾ।
ਹਾਂਜੀ, ਬੜੇ ਫੋਟਾਂ ਬਣੇ ਸਿੰਗਾਂ ਦੀਆਂ।
ਝੋਲੀ ਤਾਂ ਤੁਹਾਨੂੰ ਬਾਈ ਦਿਖਾਈ ਦਿੱਤੀ, ਕਮਾਲ ਦੀ ਆ। ਠੀਕ ਆ ਬਾਈ।
ਹਾਂਜੀ,
ਤੇ ਕੀ ਮੁੱਲ ਆ ਬਾਈ ਇਹਦਾ?
ਮੁੱਲ ਇਹਦਾ ਪੰਤਾਲੀ ਸੌ ਰੁਪਏ ਵੀਰੇ।
ਮਾਨਤਾਨ ਹੋ ਜੂ।
ਹਾਂ, ਬਾਕੀ ਮਾਨਤਾਨ।
ਪੰਤਾਲੀ ਸੌ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਵੱਛੀ, ਸੁਨੱਖੀ ਆ। ਜੇ ਵੀਰੇ ਕੋਈ ਦੋਵੇਂ ਜੋੜਾ ਹੀ ਲੈ ਜੇ, ਚੰਗਾ ਮਾਨਤਾਨ ਕਰੋਗੇ ਬਾਈ?
ਹਾਂ, ਕਰ ਦਾਂਗੇ ਵੀਰੇ। ਹਾਂ,
ਠੀਕ ਆ ਬਾਈ, ਓਕੇ। ਅੱਗੇ ਵੀਰੇ ਕੱਟੀ ਬਾਰੇ, ਕਿੰਨੀ ਕੁ ਉਮਰ ਹੈ ਜੀ?
ਇਹਦੀ ਉਮਰ ਹੋਊਗੀ ਵੀਰੇ ਚੌਦਾਂ ਪੰਦਰਾਂ ਮਹੀਨੇ ਦੀ ਬੱਚੀ ਕੱਟੀ।
ਚੌਦਾਂ ਪੰਦਰਾਂ ਮਹੀਨੇ ਦੀ।
ਹਾਂਜੀ,
ਠੀਕ ਆ ਬਾਈ। ਅਹ ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਆਏਂ ਤਾਂ ਵੀਰੇ ਪਤਾ ਨਹੀਂ, ਆਪਾਂ ਤਾਂ ਵੀਰੇ ਕੱਟਿਆਂ ਵਾਲਾ ਛਡਾਈ ਸੀ, ਸਿੱਧੀ ਜੀ ਗੱਲ ਦੱਸਾਂ।
ਠੀਕ ਆ ਬਾਈ।
ਹਾਂ, ਕਿਉਂ ਆਪਾਂ ਐਵੇਂ ਝੂਠ ਕੰਮ ਬੋਲ ਕੇ ਦੇ ਦਈਏ।
ਹੂੰ ਹੂੰ ਸਹੀ ਗੱਲ ਆ ਬਾਈ।
ਹਾਂ ਹਾਂਜੀ, ਕਿਉਂ ਇਹਦੇ ਆਪਾਂ ਜਾਨ ਬਚਾਈ ਸੀ, ਆਪਾਂ ਜਿੰਨੇ ਦੀ ਲਈ ਆ ਉਨੇ ਦੀ ਆਪਾਂ ਦੇ ਦੇਣੀ।
ਆ ਫੇਸ ਦੇਖੋ।
ਇਹ ਵੀ ਇਹ ਵੀ ਹੈਗੀ ਗੱਲ, ਸਿੱਧੀ ਜੀ ਗੱਲ ਆ।
ਠੀਕ ਆ। ਹੂੰ ਠੀਕ ਆ ਬਾਈ। ਤੋਰਾ ਤਾਰਾ ਚੰਗਾ।
ਜਿਹਨੇ ਸਾਂਭ ਲਈ ਚੰਗੀ ਆ।
ਹਾਂ, ਕੱਟੀ ਚੰਗੀ ਆ ਨਾ।
ਹਾਂਜੀ ਹਾਂਜੀ,
ਠੀਕ ਆ ਬਾਈ।
ਤੇ ਕੀ ਮੁੱਲ ਆ ਜਾਇਜ਼ ਆ ਫਿਰ ਇਹਦਾ?
ਮੁੱਲ ਇਹਦਾ ਵੀਰੇ ਚੌਦਾਂ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂ, ਮੌਕੇ ਮਾਨਤਾਨ ਕਰ
ਠੀਕ, ਚੌਦਾਂ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਕਰਦਾ।
ਚੰਗੀ ਹੈ ਕੱਟੀ, ਸਮੇਂ ਪਲੀ ਆ, ਵਧਣੀ ਪਈ ਵੀ ਆ।
ਬਾਕੀ ਸਾਂਭ ਕੇ ਯਾਰ ਮਹੀਨੇ ਦੋ ਮਹੀਨੇ ਨੂੰ ਲਿੱਸੀ ਲਾਮੀ ਤਾਂ ਹੈਗੀ ਆ, ਜੇ ਸਾਂਭ ਲੂਗਾ ਚੰਗੇ ਪੈਸੇ ਵਾਲੀ ਬਈ, ਆਏ ਨਹੀਂ ਹੈਗਾ।
ਸਹੀ ਗੱਲ ਆ ਬਾਈ। ਅੱਗੇ ਵੀਰੇ ਚਾਰ ਨੰਬਰ ਤੇ। ਕਿੰਨੀ ਕੁ ਉਮਰ ਹੈ ਕੱਟੀ ਦੀ?
ਇਹ ਵੀ ਚੌਦਾਂ ਪੰਦਰਾਂ ਮਹੀਨੇ ਦੀ ਬੱਚੀ ਕੱਟੀ, ਬਹੁਤ ਟੌਪ ਦੀ ਕੱਟੀ ਆ, ਪਲੀ ਸਮੀ ਬਹੁਤ ਆ।
ਹੂੰ ਇਹ ਨੀਲੀ ਇੱਕ ਪੈਰ ਜਾ ਕਿਵੇਂ ਨੀਲੀ ਰਾਵੀ ਦਾ ਦਿਖਾਉਂਦੀ ਹੈ ਇਹ?
ਮਾੜਾ ਨੀਲੀ ਰਾਵੀ ਚ ਪੈਂਦੀ ਇਹ, ਆਪਾਂ ਤਾਂ ਵੀ ਸਿੱਧੀ ਗੱਲ ਹੁਣ ਦੇਖ ਲਓ।
ਹੂੰ ਫੇਸ ਚੰਗਾ, ਅੱਖਾਂ ਵੀ ਨੀਲੀ ਰਾਵੀ ਵਾਲੀਆਂ ਨਾ, ਅੱਖ ਵੀ ਬਾਈ ਨੀਲੀ ਰਾਵੀ ਵਾਲੀ ਆ, ਮੱਥੇ ਤੇ ਵੀ ਥੋੜਾ ਜਿਹਾ ਵੱਲ ਹੈਗਾ, ਇੱਕ ਪੈਰ ਤੇ ਹੈਗਾ ਗਾ।
ਹਾਂਜੀ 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 ਹਾਂਜੀ।
ਬੱਚਾ ਪਾ ਦੂਗੀ ਨੀਲੀ ਰਾਵੀ ਦਾ।
ਬਾਕੀ ਥਣ ਥੁਣ ਬਹੁਤ ਚੰਗਾ, ਝੋਲੀ ਇਹਦੀ ਕੱਟੀ ਦੀ ਬੜੀ ਟੌਪ ਦੀ ਕੱਟੀ ਆ, ਦੇਖ ਲਓ ਤਾਂ ਸਿੰਗ ਸੂੰਗ ਦੀ ਕੁਆਲਿਟੀ।
ਸਹੀ ਗੱਲ ਆ ਬਾਈ। ਹੂੰ ਕੀ ਮੁੱਲ ਇਹਦਾ ਬਾਈ?
ਮੁੱਲ ਇਹਦਾ ਅਠਾਰਾਂ ਹਜ਼ਾਰ ਰੁਪਏ ਵੀਰੇ।
ਮਾਨਤਾਨ ਹੋ ਜੂ?
ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਆ, ਅਠਾਰਾਂ।
ਇਹਦੇ ਕੋਲ ਤਾਂ ਆਪਣੀ ਤੋਕੜ ਕੱਪੜੇ ਝੋਟੀ ਦੀ ਆ ਇਹ, ਆਪਾਂ ਜਨਵਰੀ ਚ ਵੀਡੀਓ ਪਾਈ ਸੀ ਜਿਹਦੀ, ਉਹਦੀ ਆ ਇਹ।
ਹੂੰ ਓਕੇ, ਅਠਾਰਾਂ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜੂ।
ਹਾਂ
ਮੁੱਲ ਜਾਇਜ਼, ਸਿੰਗ ਬੜਾ ਚੰਗਾ ਯਾਰ, ਸਿੰਗ ਦਿਖਾਉਂਦੇ ਨੇੜੇ ਹੀ ਮੋੜੀ ਜਾਂਦੀ ਆ।
ਹਾਂਜੀ,
ਲੈ ਕਿਆ ਬਾਤ ਆ, ਸਿੰਗ ਬੜਾ ਚੰਗਾ, ਮੁੱਲ ਅਠਾਰਾਂ ਹਜ਼ਾਰ।
ਆ ਵੀ ਬਹੁਤ ਚੰਗੀ ਕੱਟੀ ਜੇ ਕਿ ਸਾਹਮਣੇ ਮਹੀਨੇ ਦੀ ਖਰਚਾ ਹੀ ਖਰਚਾ, ਇੱਕ ਦੋ ਬੋਰੀ ਨੂੰ ਪੂਰੀ ਟੌਪ ਦੀ ਬਣ ਜਾਣੀ ਆ।
ਹੂੰ ਸਹੀ ਗੱਲ ਆ। ਕਿੰਨੇ ਟਾਈਮ ਦੀ ਗੱਭਣ ਆਉਣੇ ਇਹ?
ਇਹ ਵੀਰੇ ਛੇ ਮਹੀਨੇ ਦੀ ਚੈੱਕ ਪਾਸ ਆ, ਕੋਈ ਆਪਦਾ ਡਾਕਟਰ ਲਿਆ ਕੇ ਮੇਰੇ ਘਰੋਂ ਚੈੱਕ ਕਰਾ ਕੇ ਲੈ ਜਾ ਸਕਦਾ।
ਠੀਕ ਆ ਬਾਈ।
ਹਾਂਜੀ,
ਕਿੰਨਾ ਦੁੱਧ ਸੀ ਮਾਂ ਥੱਲੇ?
ਮਾਂ ਥੱਲੇ ਤੇ ਸੀਗਾ, ਉਹ ਤਾਂ ਕਹਿੰਦੇ ਬਾਈ ਤੇਈ ਕਿਲੋ ਦੁੱਧ ਸੀਗਾ। ਇਹਦੀ ਮਾਂ ਦੀ ਵੀ ਆਪਣੇ ਕੋਲ ਵੀਡੀਓ ਪਈ ਆ।
ਹੂੰ
ਬਾਕੀ ਦਰਮਿਆਨਾ ਜਿਹਾ ਕੱਦ ਆ, ਜਰਸੋਂ ਨਾਲੋਂ ਵੱਡੀ ਆ ਬੱਚੀ, ਬੱਚੀ ਬਹੁਤ ਟੌਪ ਦੀ ਆ ਬਾਈ।
ਹਾਂ ਸਹੀ ਆ। ਠੀਕ ਆ।
ਖਾਲੀਆਂ ਬੱਚੀਆਂ ਦਾ ਲੋਕੀ ਰੇਟ ਮੰਗਦੇ, ਆਪਾਂ ਗੱਭਣ ਦਾ ਮੰਗਣਾ ਅੱਜ ਰੇਟ।
ਅੱਛਾ, ਉਹਨਾਂ ਦੇ ਬਰਾਬਰ ਹੀ ਹੋ ਰੇਟ।
ਹਾਂ ਹਾਂ, ਲੋਕੀ ਆਏ ਨਹੀਂ ਹੈਗਾ ਆਪਾਂ ਨੂੰ, ਲੋਕੀ ਕਹਿੰਦੇ ਵੀ ਸਾਡਾ ਰੇਟ ਜਾਇਜ਼ ਆ, ਆਪਾਂ ਜਾਇਜ਼ ਹੀ ਮੰਗਣਾ, ਉਹ ਨਹੀਂ ਹੈਗਾ ਵੀ ਆਪਾਂ ਨੂੰ ਗੱਭਣ ਮਿਲੀ ਹੈ ਤਾਂ ਖਾਲੀਆਂ ਵਾਲਾ ਭਾਅ ਕਰ ਦਈਏ।
ਹੂੰ ਸਹੀ ਗੱਲ ਆ ਬਾਈ। ਕਲਰ ਚੰਗਾ, ਐਰਸ਼ਰ ਚ ਪੈਂਦੀ ਆ।
ਐਰ ਸ਼ਹਿਰ ਚ ਪੈਂਦੀ ਆ ਬਈ ਬੱਚੀ।
ਫੇਸ ਬੜਾ ਚੰਗਾ ਨਾ, ਫੇਸ ਚੰਗਾ, ਝੋਲੀ ਝਾਲੀ ਚੰਗੀ ਆ, ਝੋਲੀ ਦਿਖਾ ਨੇ, ਝੋਲੀ ਚੰਗੀ ਆ, ਕਿਆ ਬਾਤ ਆ ਬਾਈ।
ਹਾਂ ਬੇ ਹਾਂ ਹਾਂਜੀ, ਬਹੁਤ ਚੰਗੀ ਝੋਲੀ
ਹੂੰ
ਬੱਚੀ ਬਹੁਤ, ਜਿਹਨੇ ਸਾਂਭ ਲਈ ਬਹੁਤ ਰੁਪਈਆਂ ਦੀ ਬੱਚੀ। ਆਏ ਨੀ ਬਾਕੀ ਇਹਦੇ ਪਟੀਨੇ ਵਾਲਾ ਹੀ ਆ ਖਰਾਕ ਇਹਦੀ, ਆਏ ਨਹੀਂ ਹੈਗਾ ਵੀ ਖਰਚਾ, ਇਹ ਟੋਕਰੀ ਪੱਠੇ ਵਾਲੀ ਆ ਬੱਚੀ, ਜੇ ਕਿਸੇ ਨੇ ਸਾਂਭਣੀ ਆ ਤਾਂ।
ਖੋਲਿਓ ਬਾਈ, ਤੋਰਿਓ ਮਾੜੀ ਜਿਹੀ। ਅੱਛਾ। ਹੂੰ ਲੈ ਬਾਈ ਨੇ ਤਾਂ ਬਲਟੀਨੇ ਨਾਲ ਕੰਪੇਅਰ ਕਰਤੀ ਬਾਈ, ਕਹਿੰਦਾ ਖਰਚਾ ਖੁਰਚਾ ਦਾ ਪੂਰਾ ਨਹੀਂ ਬਾਈ, ਤੇ ਟੋਕਰੀ ਨਾਲ ਹੀ ਰੱਜ ਲੈਂਦੀ ਆ।
ਹਾਂ, ਬੱਚੀ ਬਹੁਤ ਟੌਪ ਦੀ ਆ, ਆਏ ਨਹੀਂ ਹੈਗਾ।
ਹੂੰ ਠੀਕ ਆ। ਤੇ ਮੁੱਲ ਕੀ ਆ ਫਿਰ? ਜਮਾਂ ਜਾਇਜ਼ ਹੀ।
ਮੁੱਲ ਇਹਦਾ ਯਾਰ ਆਪਾਂ ਡਾਕਟਰ ਲੋਕੀ ਇਹ ਖਾਲੀਆਂ ਬੱਚਿਆਂ ਦਾ ਵਾਦੇ ਪੱਚੀ ਪੱਚੀ, ਆਪਾਂ ਨਾ ਪੱਚੀ ਨਾ ਚੌਵੀ, ਤੇਈ ਹਜ਼ਾਰ ਰੁਪਏ ਚ ਦੇਣੀ ਆ ਬੱਚੀ।
ਹੂੰ ਹੂੰ ਚੱਕ ਬਾਈ, ਜਮਾਂ ਹੀ ਸਿਰਾ ਕਰਾਤਾ ਬਾਈ ਨੇ।
ਹਾਂਜੀ,
ਤੇਈ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ ਬਾਈ, ਮੁੱਲ ਜਮਾਂ ਜਾਇਜ਼ ਆ, ਚੰਗੀ ਆ, ਸੁਨੱਖੀ ਆ ਬਾਈ।
ਜਮਾ ਜਾਇਜ਼ ਕੀਤਾ, ਲੋਕੀ ਖਾਲੀਆਂ ਦਾ ਪੱਚੀ ਪੱਚੀ ਹਜ਼ਾਰ ਮੰਗੀ ਜਾਂਦੇ ਆ ਬੱਚਿਆਂ ਦਾ, ਆਪਾਂ ਗੱਭਣ ਛੇ ਮਹੀਨੇ ਦੇਣੀ ਆ।
ਹੂੰ ਨਾਗਸੀ ਭਰਾ ਕੋਲੇ, ਹਾਂ ਨਾਗਸੀ ਭਰਾ ਕੋਲੇ ਪੰਜ ਪੰਜ ਹੀ ਰਖਾ ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।